ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਜਿਹੜੀ ਟਾਵਰ ਵਾਲੀ ਵੀਡੀਓ ਬਣਾਈ ਸੀ ਨਾ, ਉਹ ਕੱਟ ਗਿਆ, ਹੁਣ ਮੈਂ ਦੁਬਾਰਾ ਪਾਉਣ ਲੱਗਿਆ। ਅਤੇ ਜਿਹਨੇ ਦੇਖ ਲਈ ਉਹਦਾ ਧੰਨਵਾਦ, ਜਿਹਨੇ ਨਹੀਂ ਦੇਖੀ ਉਹ ਪੂਰੀ ਦੇਖਿਓ ਵੀਡੀਓ। ਇੰਨੀ ਮਿਹਨਤ ਨਾਲ ਬਣਾਈ ਦੀ, ਚੰਗੀ ਲੱਗੀ ਤਾਂ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼। ਅੱਜ ਦੇਖੋ ਦੋਸਤੋ ਮਾਹੌਲ ਪੈਰਿਸ ਸ਼ਹਿਰ ਦਾ।
ਉਹ ਤੇ ਜਾਂਦੀ ਸਿੱਧਾ ਲੰਘ ਜਾਣੇ।
ਦੋਸਤੋ ਦੇਖੋ ਪੈਰਿਸ ਦੀ ਮਸ਼ਹੂਰ ਜਗ੍ਹਾ, ਇਹਦੇ ਬਾਅਦ ਜਾਣਾ ਹੀ ਅਲਫਾ ਟਾਵਰ।
ਸ਼ਰਧਾਂਜਲੀ ਦਿੱਤੀ ਇੱਥੇ ਨਹੀਂ ਦਿੱਤੀ ਲਾਈ ਟਰਾਂਸਲੇਟ ਕੀ ਲਿਖਿਆ ਇੱਥੇ ਇਹ ਜਦ
ਉੱਨੀ ਸੌ ਚੌਦਾਂ, ਉੱਨੀ ਸੌ ਅਠਾਰਾਂ ਇੱਥੇ ਸ਼ਹੀਦ ਹੋਏ ਤੇ।
ਮੇਨ ਮੇਨ ਅੱਡਾ ਇਹ। ਹਾਂ, ਉਹ ਉਦਣ ਆਈ ਦੀ ਵੀਡੀਓ ਇੱਥੇ ਦਿੱਤੀ ਜਿਹੜੇ ਆਪ ਵਰਲਡ ਵਾਰ ਚ ਸ਼ਹੀਦ ਹੋਏ।
ਇੱਥੇ ਇਹਦਾ ਫਰਾਂਸ ਵਾਲਿਆਂ ਦੇ ਇੱਕ ਸ਼ਹੀਦ ਹੋਇਆ ਤਾ, ਉਹਦੀ ਹੈ ਇਹ। ਕਿਆ ਕਾਰਾਗਰੀ ਹੈ।
ਵੀ ਇੱਥੇ ਖਿੱਚੀਏ ਫੋਟੋ, ਇੱਥੇ ਖਿੱਚੀਏ ਫੋਟੋ।
ਹਾਂ, ਵਧੀਆ ਦੀ ਵਧੀਆ ਦੀ
ਹੈਂ, ਹਾਂ,
ਹੈ।
ਗੋਰੇ ਲੈਂਦੇ ਚੱਸ ਪੂਰੀ,
ਇਹ ਕੈਸਾ ਫੋਟੋ ਖਿੱਚ ਕੇ ਦੇਖੀ, ਫੋਟੋ ਕਿੱਦਾਂ ਆਉਂਦੀ ਇੱਥੇ ਇੱਥੇ
ਸਹੀ ਨਹੀਂ ਆਂਦੀ।
ਹੈ।
ਦੇਖੋ ਦਾ ਰੌਣਕ ਮੇਲਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਥੋਂ ਤੋਂ ਦੇਖਦੇ, ਲਾਈਕ ਜ਼ਰੂਰ ਕਰਿਓ, ਮਿਹਨਤ ਦਾ ਮੁੱਲ ਪਾ ਦਿਓ। ਭਰੇ ਵੇ ਸ਼ਿਪ।
ਗਰਮੀ ਕਿੰਨੀ ਕਾ।
ਇੱਦਾਂ ਦੀ ਵੀਡੀਓ ਦੇਖਣ ਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਆਪਾਂ ਟਾਵਰ ਦੇ ਆਲਾ ਦੁਆਲੇ ਘੁੰਮਿਆ ਕਰਦੇ। ਪਹਿਲਾਂ ਕਰਨੀ ਆਪਾਂ ਪੇਟ ਪੂਜਾ, ਫੇਰ ਕੰਮ ਦੂਜਾ। ਆਪਾਂ ਤਿੰਨ ਚਾਰ ਘੰਟੇ ਆ ਇੱਥੇ ਹੀ ਆ ਇਹਦਾ ਆਲਾ ਦੁਆਲਾ।
ਹੈਲੋ ਹੈਲੋ, ਉਹੀ ਉਹੀ ਮਾਮੂ, ਉਹੀ ਮਾਮੂ, ਉਹੀ ਉਹੀ ਮਾਮੂ, ਫੁੱਲ ਸਪੋਰਟ ਉਹੀ ਮਾਮੂ, all
ਉਹੀ ਮਾਮੂ, ਉਹੀ ਮਾਮੂ, ਉਹੀ ਮਾਮੂ।
Thank you Bhai, thank you, thank you.
European truck driver full supports only, ਉਹੀ ਮਾਮੂ
ਉਹ ਵਿਖਾਓ ਟਾਵਰ ਨਾਲ।
ਅੱਜ ਐਂ ਘੁੰਮਿਆ ਕਰਦੇ, ਨਜ਼ਾਰੇ ਲਿਆ ਕਰਦੇ,
ਚੈਨਲ। ਨਿਕਲਦੀ ਸੋਈ ਉਹ ਬੋਲਣੀ ਜਿਹੜੀ ਨਹੀਂ ਜਾਂਦੀ ਕਹਿੰਦੇ ਹੁਣ।
ਜ਼ਿੰਦਗੀ ਦੇ ਨਜ਼ਾਰੇ ਲਿਆ ਕਰਦੇ ਅੱਜ ਅਸੀਂ।
ਮੈਡਮ ਗੁਰਦੇਵ ਥੋੜਾ ਜਿਹਾ ਘੁੰਮਣ ਆਇਆ, ਹੁਣ ਜਾਣਾ ਰਹੇ
ਰੌਣਕ ਮੇਲਾ ਬਹੁਤ ਹੈ ਇੱਥੇ।
ਇੱਕ ਗਰੁੱਪ ਵਾਲੀ ਕਿਸਾ ਲੈਨੇ ਤਾਂ ਸਾਰੇ ਅਹ ਕਹਿੰਦੇ ਕਿ ਗਰੁੱਪ ਵਾਲੀ ਕਰ ਲੈਂਦੇ, ਉਹਨੂੰ ਕਹਿੰਦੇ ਉਹਦੇ ਨਾਲ ਉਹ ਉਹ
ਇਹ ਆਪਣਾ ਸਰਦਾਰ ਭਰਾ ਫੋਟੋਆਂ ਖਿੱਚਦਾ ਇੱਥੇ।
ਹਾਂ ਵੀ ਕਹਿੰਨੀ ਕਿਵੇਂ ਆ? ਆ ਸਰਦਾਰ ਜੀ ਬੈਠੇ, ਬਾਬਾ ਜੀ ਬੈਠੇ, ਬਾਬਾ ਜੀ ਤੇ ਬਾਬਾ ਜੀ, how much year you you there working? ਓਏ ਹੋਏ, ਉਹ ਫਿਰ ਗਾਲਾਂ ਤੋਂ ਵੀ ਬਚੀ। ਹਾਂ, ਨਾਈਸ ਨਾਈਸ। ਹੂੰ
ਅੱਜ ਤੁਹਾਨੂੰ ਐਨ ਬਿਲਕੁਲ ਨੇੜੇ ਦੇ ਦਿਖਾ ਦੇਣਾ ਅਲਫਾ ਟਾਵਰ।
ਉਹ ਕੋਈ ਬਾਤ ਨਹੀਂ, ਕੋਈ ਭਾਈ ਆ ਯਾਰ, ਮਾੜੀ ਭੇੜੀ ਗੱਲ ਹੈ।
ਮੈਂ ਇੱਥੇ ਤਾਂ ਏਦਾਂ ਕਦੇ ਦੇਖਿਆ ਯਾਰ, ਤੂੰ ਪਹਿਲਾਂ ਤਾਂ ਘੋੜੀ ਪਰ ਬਹਿ ਤਾਂ ਸਹੀ, ਦੇਖ ਕੋਈ ਫਿਰ ਮਰਨੇ ਸੇ ਪਹਿਲੇ ਮਰਨਾ ਨਹੀਂ।
ਅਸੀਂ ਹੋ ਗਏ ਅੰਦਰ ਐਂਟਰ, ਹੁਣ ਉੱਪਰ ਟਾਵਰ 'ਤੇ ਚੜ੍ਹ ਕੇ ਆਉਣਾ ਇਹ।
ਤੂੰ ਬਹਿ ਜਾਣ, ਦਸ ਮਿੰਟ ਸਾਹ ਲੈ ਲੈ ਜਾਣ, ਤੂੰ ਤੈਨੂੰ ਸਾਹ ਦਵਾ ਦਵਾ ਕੇ ਚੜਾਵਾਂਗੇ। ਠੀਕ ਆ ਐਨ ਮੈਡਮ ਨਾਲ ਫੋਟੋ ਖਿੱਚ ਲੈ ਕੇ ਰਹਿ ਨਾਲ।
ਅਸੀਂ ਟਾਵਰ ਦੇ ਬਿਲਕੁਲ ਥੱਲੇ ਪਹੁੰਚ ਗਏ।
ਕੋਈ ਚੱਕਰ ਨਹੀਂ ਮੇਰੇ ਹਿਸਾਬ ਨਾਲ।
ਟਾਵਰ ਏਦਾਂ ਦਿਖਦਾ ਥੱਲੇ ਤੇ।
ਛੱਤੀ ਪਰਸੈਂਟ ਰਹਿ ਗਈ ਬੈਟਰੀ।
ਕੋਈ ਨਹੀਂ, ਕੋਈ ਨਹੀਂ।
ਮਾਮਾ ਕੋਈ ਨਹੀਂ ਨਾ ਬਹਿਣਾ, ਫਿਰ ਮੈਂ ਵੱਜਣਾ ਕਿੱਦਾਂ
ਹੁਣ ਮੇਰੇ ਬਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਮੇਰੀ ਮਿਹਨਤ ਦਾ ਮੁੱਲ ਪਾ ਦਿਓ। ਉੱਪਰ ਜਾਣਾ ਤਾਂ ਕੈਂਸਲ ਹੋ ਗਿਆ, ਉੱਪਰ ਇਹਦਾ ਫੁੱਲ ਹੋ ਗਿਆ ਵਾ, ਇਹਨੀ ਟਿਕਟਾਂ ਬੰਦ ਕਰਤੀਆਂ ਟੋਪ ਫਲੋਰ ਵਾਲੀਆਂ। ਇਹ ਪਹਿਲੀ ਮੰਜ਼ਿਲ ਤੱਕ ਹੈ, ਉੱਥੇ ਦਾ ਫਾਇਦਾ ਨਹੀਂ ਹੈਗਾ।
ਹੋ ਗਿਆ ਹੁਣ ਲੈ ਬੈਠੀ ਹੋਈ ਡੈਡ ਹੋਣੀ ਹੁਣ
ਤੇ ਆਪਾਂ ਹੁਣ ਇੱਥੇ ਤੇ ਚੱਲੇ, ਟੋਪ ਫਲੋਰ 'ਤੇ ਜਾਣਾ ਤਾਂ ਉੱਥੇ ਨਹੀਂ ਬੰਦ ਕਰਤੀਆਂ ਟਿਕਟਾਂ।
ਆਈ ਫੋਨ ਬੈਟਰੀ।
ਆਪਾਂ ਹੁਣ ਟਾਵਰ ਤੇ ਚੱਲੇ ਮੋਲ 'ਚ ਘੁੰਮਣ, ਤੇ ਉੱਪਰ ਵਾਲੇ ਦਾ ਇਹ ਨਹੀਂ ਫਲੋਰ ਦੀ ਟਿਕਟਾਂ ਬੰਦ ਕਰਤੀਆਂ ਵਾ, ਉੱਪਰ ਨਹੀਂ ਜਾਣੇ ਦਾ, ਇੱਥੇ ਜਾਣੇ ਦਾ ਫਾਇਦਾ ਨਹੀਂ ਹੈਗਾ। ਪਹਿਲੇ ਫਲੋਰ 'ਪਰ ਟੋਪ 'ਤੇ ਜਾਣਾ ਤਾਂ ਆਪਾਂ। ਇਹਦਾ ਲਾਸਟ ਝਾਕਾ ਦੇਖ ਲਓ। ਹੁਣ ਆਪਾਂ ਚੱਲੇ ਇੱਥੇ ਤੇ। ਦੂਰ ਤੇ ਦੇਖ ਕੇ ਲੰਘ ਜਾਂਦੇ ਤੇ ਅੱਜ ਬਿਲਕੁਲ ਇਹਦੇ ਥੱਲੇ ਖੜੇ ਐਨ। ਜਾਂਦੀ ਵਾਰ ਦਾ ਦੇਖ ਲਓ ਮਾਹੌਲ। ਆਪਾਂ ਹੁਣ ਚੱਲੇ ਵਾਪਸ ਆਪਣੇ ਟਰੱਕ ਕੋਲ ਨੂੰ।
No, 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 now going, now going. twelve zero.
ਪੁੱਛ ਲਓ ਨਾ ਕਿੱਥੇ ਫੋਨ ਕਰਕੇ।
ਇਹ ਬਲੋਗ ਹੋ ਜਾਣਾ ਬੜਾ। ਲੈਂਦੇ ਗੋਰੇ ਚੱਸ।
ਮੈਸੀ ਹੋਰੀ ਰੇ ਜਾਂਦੀ ਦੁਨੀਆ। ਹਾਂ ਹਾਂ, ਕਾਲੇ ਸਾਰੇ ਕਾਲੇ, ਕੋਈ ਚਿੱਟਾ ਨਹੀਂ ਹੈ।
ਹੂੰ
ਹੈ।
ਦੇਖ ਲਓ ਜਾਂਦੀ ਵਾਰ ਦਾ ਝਾਕਾ। ਇੱਥੇ ਦੇ ਕੁਲਚਾ ਖਾ ਕੇ ਫੇਰ ਜਾਣਾ ਆਪਾਂ।
ਆਹੋ, ਤਾਂ ਹੀ ਉੱਥੇ ਉੱਥੇ ਹੀ ਬੈਠਿਆ ਭਾਈ। ਟੈਕਸੀ ਵਾਲਾ ਕਹਿੰਦਾ, ਟੈਕਸੀ ਵਾਲਾ ਕਹਿੰਦਾ ਭਾਈ ਕਿੰਨੇ ਵਜੇ ਜਾਣਾ? ਮੈਂ ਕਿਹਾ ਅੱਠ ਵਜੇ ਤੱਕ ਤੈਨੂੰ ਕਰਾਂਗੇ ਬਾਈ ਫੋਨ ਅਸੀਂ।
ਭਾਜੀ ਹੁਣੇ, ਭਾਜੀ ਤੁਹਾਡਾ ਕਿਹੜਾ ਏਰੀਆ? ਆਪਣਾ ਤਰਨ ਤਾਰਨ ਸਾਹਿਬ। ਤਰਨ ਤਾਰਨ ਸਾਹਿਬ ਤੋਂ ਭਾਜੀ ਹੁਣੇ।
ਉਹ ਆਹੋ, ਫਿਰ ਉਹੀ ਦਸ ਗਿਆਰਾਂ।
ਇਹ ਭਾਜੀ ਹੈਗੇ ਰੋਪੜ ਤੋਂ।
ਭਰਾ ਪੁੱਛਣਾ ਤੂੰ ਭੈਣ ਚੋਦ ਦਾ ਫੋਨ ਹੈ ਮਾਂ ਚ ਚਾਰਜ ਨਹੀਂ ਮੇਤੇ ਹੋਇਆ ਮੈਂ ਕਿਹਾ।
ਹੈਲੋ।
ਹਾਂ ਹਾਂ।
ਕੋਲ ਆ ਕੇ ਮੜੇ ਮੈਨੂੰ ਮਿਲਿਆ ਮੈਕਸੀਕੋ ਹੈ from
Mexico, Querétaro, Mexico.
ਦੇਸੀ ਹੋ ਗਿਆ, ਠੀਕ ਹੈ, ਫਾਸਟ ਫੂਡ ਨਹੀਂ ਮਿਲਦਾ
ਫੋਟੋ ਖਿਚਾਈ ਮੇਰੇ ਨਾਲ ਤੇ you information.
Uh, my name is Sergio. In English, fine.
ਨਹੀਂ ਨਹੀਂ ਉਹਨਾਂ
ਹਾਂ, English.
Uh, my name is Sergio Gonzalez. I'm from Mexico. I live in Querétaro. It's a, it's a city north from Mexico City, two hours.
Okay
And now I'm here for a wedding in, in Paris. So having a good time and meet my friend from India.
ਠੀਕ ਆ, ਆ ਗਏ ਆ ਗਏ ਆ ਗਏ ਆ ਗਏ, okay
okay,
I love India and I like the chicken tikka masala.
okay.
chicken masala, okay. ਇਹ ਇੰਡੀਆ ਵੀ ਆਪਣਾ ਆਵੇ Goa, Goa to.
Yeah, Goa. I drive uh, Goa motorcycle, but I travel to Hampi and I do, yeah, but Royal Enfield five hundred Bullet.
Okay, Enfield five hundred.
And I drive, and I was uh, in go in Varanasi, Agra,
Varanasi,
ਆ ਗਿਆ
uh, New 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 Delhi,
Golden Temple, Golden Temple, no?
Golden Temple,
Punjab, India.
Punjab Golden Temple, you visiting?
Golden Temple. Yes, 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 yes. So I love India. I love the chicken part. Uh, the
How how, how you uh, how you feeling this uh, Golden Temple you going first time?
very very nice.
G- a great feeling and silent and uh, God only prayer every
Yeah, no, but you you feel like uh, I don't know. It's a stranger feeling, but uh, I feel good. Yeah, definitely.
different, yes.
Okay.
I from India, Punjab,
Punjab, Punjab,
Golden Temple.
Golden Temple. Yeah, this uh, the, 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 that place is magical.
This one same,
Too much magic.
Too much stuff. Yes. You you the same city?
Yes, I'm Chandigarh.
same.
Chandigarh. Chandigarh.
The same Chandigarh.
Okay. Pretty interesting.
Thank you brother,
My brother.
thank you.
Incredible India, baby.
Okay, ਆਪਾਂ ਚੱਲੇ ਆਪਣੇ ਟਰੱਕ ਕੋਲ ਨੂੰ, ਛੱਡਤਾ ਸ਼ਹਿਰ। Bye bye.